ਆਪਾਂ ਪਿਛਲੇ 75 ਸਾਲਾਂ ਤੋਂ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਰੂਪ ਵੇਖੇ ਆ, ਤੇ ਜੇ ਹੁਣ ਭਾਊ ਪੰਜਾਬ ਦਾ ਮੁੱਖ ਮੰਤਰੀ ਬਣ ਜੇ ਤਾਂ ਕੀ ਪਰਲੋ ਆ ਜਾਊਗੀ, ਹੈਂ? ਆ ਜਿਹੜੇ ਵਿਰੋਧੀ ਆ, ਬਹੁਤ ਚੀਕਾਂ ਮਾਰਦੇ ਆ ਵੀ ਇਸ ਤੁਹਾਡੇ ਨਾਂ ਥੋੜਾ ਲਿਖਤਾ ਵੀ ਵਾਂਗਡੋਰ ਸਾਰੀ ਤੁਸੀਂ ਪੰਜਾਬ ਦੀ ਸਾਂਭਣੀ ਆ, ਤੁਸੀਂ ਤਾਂ ਸਾਨੂੰ ਕਰਤਾ ਨਿਕੰਮੇ ਤੇ ਸਾਡੇ ਨੌਜਵਾਨਾਂ ਨੂੰ ਬਣਾਤਾ ਨਸ਼ੇੜੀ, ਹੈਂ? ਜੇ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਕੋਈ ਨਵਾਂ ਬੰਦਾ ਬਣ ਜੂ ਤੇ ਫਿਰ ਕੀ ਹੋ ਜੂਗਾ, ਹੈਂ? ਸੋ ਸਾਰੇ ਸਪੋਰਟ ਕਰੋ ਚੰਗੇ ਕੰਮ ਨੂੰ ਬਾਬਿਓ, ਇਹਨਾਂ ਦੇ ਮਗਰ ਮਗਰ ਨਾ ਕਿਸੇ ਦੇ ਲੱਗੋ। ਖਾ ਲਿਆ ਲੁੱਟ ਕੇ ਪੰਜਾਬ ਨੂੰ ਇਹਨਾਂ ਬੰਦਿਆਂ ਨੇ, ਇਹਨਾਂ ਨੇ, ਹੈਂ? 75-76 ਸਾਲ ਹੋ ਗਏ, ਵੇਖੀ ਜਾਂਦੇ ਨਾ ਆਪਾਂ ਰੂਪ ਰੰਗ ਕੀ ਕੀਤਾ ਪੰਜਾਬ ਦਾ ਇਹਨਾਂ ਨੇ। ਆਪਾਂ ਪਿਛਲੇ 75 ਸਾਲਾਂ ਤੋਂ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਰੂਪ ਵੇਖੇ ਆ, ਤੇ ਜੇ ਹੁਣ ਭਾਊ ਪੰਜਾਬ ਦਾ ਮੁੱਖ ਮੰਤਰੀ ਬਣ ਜੇ ਤਾਂ ਕੀ ਪਰਲੋ ਆ ਜਾਊਗੀ, ਹੈਂ? ਆ ਜਿਹੜੇ ਵਿਰੋਧੀ ਆ, ਬਹੁਤ ਚੀਕਾਂ ਮਾਰਦੇ ਆ ਵੀ ਇਸ ਤੁਹਾਡੇ ਨਾਂ ਥੋੜਾ ਲਿਖਤਾ ਵੀ ਵਾਂਗਡੋਰ ਸਾਰੀ ਤੁਸੀਂ ਪੰਜਾਬ ਦੀ ਸਾਂਭਣੀ ਆ, ਤੁਸੀਂ ਤਾਂ ਸਾਨੂੰ ਕਰਤਾ ਨਿਕੰਮੇ ਤੇ ਸਾਡੇ ਨੌਜਵਾਨਾਂ ਨੂੰ ਬਣਾਤਾ ਨਸ਼ੇੜੀ, ਹੈਂ? ਜੇ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਕੋਈ ਨਵਾਂ ਬੰਦਾ ਬਣ ਜੂ ਤੇ ਫਿਰ ਕੀ ਹੋ ਜੂਗਾ, ਹੈਂ? ਸੋ ਸਾਰੇ ਸਪੋਰਟ ਕਰੋ ਚੰਗੇ ਕੰਮ ਨੂੰ ਬਾਬਿਓ, ਇਹਨਾਂ ਦੇ ਮਗਰ ਮਗਰ ਨਾ ਕਿਸੇ ਦੇ ਲੱਗੋ। ਖਾ ਲਿਆ ਲੁੱਟ ਕੇ ਪੰਜਾਬ ਨੂੰ ਇਹਨਾਂ ਬੰਦਿਆਂ ਨੇ, ਇਹਨਾਂ ਨੇ, ਹੈਂ? 75-76 ਸਾਲ ਹੋ ਗਏ, ਵੇਖੀ ਜਾਂਦੇ ਨਾ ਆਪਾਂ ਰੂਪ ਰੰਗ ਕੀ ਕੀਤਾ ਪੰਜਾਬ ਦਾ ਇਹਨਾਂ ਨੇ। ਆਪਾਂ ਪਿਛਲੇ 75 ਸਾਲਾਂ ਤੋਂ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਰੂਪ ਵੇਖੇ ਆ, ਤੇ ਜੇ ਹੁਣ ਭਾਊ ਪੰਜਾਬ ਦਾ ਮੁੱਖ ਮੰਤਰੀ ਬਣ ਜੇ ਤਾਂ ਕੀ ਪਰਲੋ ਆ ਜਾਊਗੀ, ਹੈਂ? ਆ ਜਿਹੜੇ ਵਿਰੋਧੀ ਆ, ਬਹੁਤ ਚੀਕਾਂ ਮਾਰਦੇ ਆ ਵੀ ਇਸ ਤੁਹਾਡੇ ਨਾਂ ਥੋੜਾ ਲਿਖਤਾ ਵੀ ਵਾਂਗਡੋਰ ਸਾਰੀ ਤੁਸੀਂ ਪੰਜਾਬ ਦੀ ਸਾਂਭਣੀ ਆ, ਤੁਸੀਂ ਤਾਂ ਸਾਨੂੰ ਕਰਤਾ ਨਿਕੰਮੇ ਤੇ ਸਾਡੇ ਨੌਜਵਾਨਾਂ ਨੂੰ ਬਣਾਤਾ ਨਸ਼ੇੜੀ, ਹੈਂ? ਜੇ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਕੋਈ ਨਵਾਂ ਬੰਦਾ ਬਣ ਜੂ ਤੇ ਫਿਰ ਕੀ ਹੋ ਜੂਗਾ, ਹੈਂ? ਸੋ ਸਾਰੇ ਸਪੋਰਟ ਕਰੋ ਚੰਗੇ ਕੰਮ ਨੂੰ ਬਾਬਿਓ, ਇਹਨਾਂ ਦੇ ਮਗਰ ਮਗਰ ਨਾ ਕਿਸੇ ਦੇ ਲੱਗੋ। ਖਾ ਲਿਆ ਲੁੱਟ ਕੇ ਪੰਜਾਬ ਨੂੰ ਇਹਨਾਂ ਬੰਦਿਆਂ ਨੇ, ਇਹਨਾਂ ਨੇ, ਹੈਂ? 75-76 ਸਾਲ ਹੋ ਗਏ, ਵੇਖੀ ਜਾਂਦੇ ਨਾ ਆਪਾਂ ਰੂਪ ਰੰਗ ਕੀ ਕੀਤਾ ਪੰਜਾਬ ਦਾ ਇਹਨਾਂ ਨੇ। ਆਪਾਂ ਪਿਛਲੇ 75 ਸਾਲਾਂ ਤੋਂ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਰੂਪ ਵੇਖੇ ਆ, ਤੇ ਜੇ ਹੁਣ ਭਾਊ ਪੰਜਾਬ ਦਾ ਮੁੱਖ ਮੰਤਰੀ ਬਣ ਜੇ ਤਾਂ ਕੀ ਪਰਲੋ ਆ ਜਾਊਗੀ, ਹੈਂ? ਆ ਜਿਹੜੇ ਵਿਰੋਧੀ ਆ, ਬਹੁਤ ਚੀਕਾਂ ਮਾਰਦੇ ਆ ਵੀ ਇਸ ਤੁਹਾਡੇ ਨਾਂ ਥੋੜਾ ਲਿਖਤਾ ਵੀ ਵਾਂਗਡੋਰ ਸਾਰੀ ਤੁਸੀਂ ਪੰਜਾਬ ਦੀ ਸਾਂਭਣੀ ਆ, ਤੁਸੀਂ ਤਾਂ ਸਾਨੂੰ ਕਰਤਾ ਨਿਕੰਮੇ ਤੇ ਸਾਡੇ ਨੌਜਵਾਨਾਂ ਨੂੰ ਬਣਾਤਾ ਨਸ਼ੇੜੀ, ਹੈਂ? ਜੇ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਕੋਈ ਨਵਾਂ ਬੰਦਾ ਬਣ ਜੂ ਤੇ ਫਿਰ ਕੀ ਹੋ ਜੂਗਾ, ਹੈਂ? ਸੋ ਸਾਰੇ ਸਪੋਰਟ ਕਰੋ ਚੰਗੇ ਕੰਮ ਨੂੰ ਬਾਬਿਓ, ਇਹਨਾਂ ਦੇ ਮਗਰ ਮਗਰ ਨਾ ਕਿਸੇ ਦੇ ਲੱਗੋ। ਖਾ ਲਿਆ ਲੁੱਟ ਕੇ ਪੰਜਾਬ ਨੂੰ ਇਹਨਾਂ ਬੰਦਿਆਂ ਨੇ, ਇਹਨਾਂ ਨੇ, ਹੈਂ? 75-76 ਸਾਲ ਹੋ ਗਏ, ਵੇਖੀ ਜਾਂਦੇ ਨਾ ਆਪਾਂ ਰੂਪ ਰੰਗ ਕੀ ਕੀਤਾ ਪੰਜਾਬ ਦਾ ਇਹਨਾਂ ਨੇ। ਆਪਾਂ ਪਿਛਲੇ 75 ਸਾਲਾਂ ਤੋਂ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਰੂਪ ਵੇਖੇ ਆ, ਤੇ ਜੇ ਹੁਣ ਭਾਊ ਪੰਜਾਬ ਦਾ ਮੁੱਖ ਮੰਤਰੀ ਬਣ ਜੇ ਤਾਂ ਕੀ ਪਰਲੋ ਆ ਜਾਊਗੀ, ਹੈਂ?
ਆ ਜਿਹੜੇ ਵਿਰੋਧੀ ਆ, ਬਹੁਤ ਚੀਕਾਂ ਮਾਰਦੇ ਆ ਵੀ ਇਸ ਤੁਹਾਡੇ ਨਾਂ ਥੋੜਾ ਲਿਖਤਾ ਵੀ ਵਾਂਗਡੋਰ ਸਾਰੀ ਤੁਸੀਂ ਪੰਜਾਬ ਦੀ ਸਾਂਭਣੀ ਆ, ਤੁਸੀਂ ਤਾਂ ਸਾਨੂੰ ਕਰਤਾ ਨਿਕੰਮੇ ਤੇ ਸਾਡੇ ਨੌਜਵਾਨਾਂ ਨੂੰ ਬਣਾਤਾ ਨਸ਼ੇੜੀ। ਹੈਂ, ਜੇ ਕੋਈ ਬੰਦਾ ਪੰਜਾਬ ਦਾ ਮੁੱਖ ਮੰਤਰੀ ਕੋਈ ਨਵਾਂ ਬੰਦਾ ਬਣ ਜੂ ਤੇ ਫਿਰ ਕੀ ਹੋ ਜੂਗਾ? ਹੈਂ, ਸੋ ਸਾਰੇ ਸਪੋਰਟ ਕਰੋ ਚੰਗੇ ਕੰਮ ਨੂੰ ਬਾਬਿਓ, ਇਹਨਾਂ ਦੇ ਮਗਰ ਮਗਰ ਨਾ ਕਿਸੇ ਦੇ ਲੱਗੋ। ਖਾ ਲਿਆ ਲੁੱਟ ਕੇ ਪੰਜਾਬ ਨੂੰ ਇਹਨਾਂ ਬੰਦਿਆਂ ਨੇ, ਇਹਨਾਂ ਨੇ। ਹੈਂ, 75 76 ਸਾਲ ਹੋ ਗਏ, ਵੇਖੀ ਜਾਂਦੇ ਨਾ ਆਪਾਂ ਰੂਪ ਰੰਗ ਕੀ ਕੀਤਾ ਪੰਜਾਬ ਦਾ ਇਹਨਾਂ ਨੇ।